ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਹੁਣ ਆਪਾਂ ਅਭਿਆਸ ਅੱਠ ਦਸ਼ਮਲਵ ਇੱਕ ਦੇ ਉੱਤੇ ਪਹੁੰਚ ਗਏ ਹਾਂ। ਤਾਂ ਬੇਟਾ ਇਹਦਾ ਧਿਆਨ ਦੇਖੋ, ਕਹਿੰਦਾ ਪਰਿਮਾਪ ਪਤਾ ਕਰੋ। ਤਾਂ ਬੇਟਾ ਸਭ ਤੋਂ ਪਹਿਲਾਂ ਤਾਂ ਸਾਨੂੰ ਆਹ ਆਕ੍ਰਿਤੀ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ ਵੀ ਇਹ ਆਕ੍ਰਿਤੀ ਕਿੱਦਾਂ ਦੀ ਦਿਖਦੀ ਪਈ ਹੈ। ਤਾਂ ਆਪਾਂ ਪਹਿਲਾਂ ਗੱਲ ਕਰਕੇ ਗਏ ਸੀ, ਤੁਸੀਂ ਪਿਛਲੀਆਂ ਜਮਾਤਾਂ 'ਚ ਵੀ ਪੜ੍ਹਿਆ ਵੀ ਚਾਰ ਭੁਜਾਵਾਂ ਵਾਲੀ ਬੰਦ ਆਕ੍ਰਿਤੀ। ਆ ਦੇਖੋ, ਲੱਗਦਾ ਪਿਆ ਨਾ ਬੇਟਾ ਨੱਬੇ ਡਿਗਰੀ ਦਾ ਕੋਣ ਬਣਦਾ ਪਿਆ ਇਹਦੇ ਤੇ, ਬਿਲਕੁਲ ਲੰਬ ਖੜੀ ਆ। ਆ ਵੀ ਨੱਬੇ ਦਾ, ਚਾਰ ਭੁਜਾਵਾਂ ਵਾਲੀ ਆ ਵੀ ਨੱਬੇ ਦਾ ਤੇ ਆ ਵੀ ਨੱਬੇ ਦਾ, ਚਾਰ ਭੁਜਾਵਾਂ ਵਾਲੀ ਬੰਦ ਆਕ੍ਰਿਤੀ, ਠੀਕ ਹੈ, ਜਿਹਦੀ ਇੱਕ ਲੰਬਾਈ ਹੈ, ਇੱਕ ਲੰਬਾਈ ਤੇ ਚੌੜਾਈ ਅਲੱਗ-ਅਲੱਗ ਹੈ ਨਾ ਬੇਟਾ। ਆਹ ਤਿੰਨ ਮੀਟਰ ਆ, ਅੱਠ ਮੀਟਰ ਆ, ਇਹਦਾ ਮਤਲਬ ਆਹ ਲੰਬਾਈ ਆ ਤੇ ਆਹ ਚੌੜਾਈ ਹੈ। ਜੇਕਰ ਬੇਟਾ ਆਹ ਭੁਜਾ ਅੱਠ ਮੀਟਰ ਹੈ ਤਾਂ ਆਹ ਵੀ ਭੁਜਾ ਅੱਠ ਮੀਟਰ ਹੋਊਗੀ, ਕਿਉਂਕਿ ਇਹਦੇ ਸਾਹਮਣੇ ਆ। ਗੱਲ ਸਮਝ ਲੱਗ ਗਈ ਬੇਟਾ? ਕਿਉਂਕਿ ਆਇਤ ਆ, ਠੀਕ ਹੈ, ਇਹ ਇਸ ਤਰ੍ਹਾਂ ਦੀ ਆਕ੍ਰਿਤੀ ਹੈ, ਆਇਤਾਕਾਰ ਆ। ਜੇ ਆਹ ਤਿੰਨ ਮੀਟਰ ਆ ਤੇ ਆਹ ਵੀ ਬੇਟਾ ਤਿੰਨ ਮੀਟਰ ਹੋਊਗੀ, ਠੀਕ ਹੈ, ਕਿਉਂਕਿ ਆਇਤ ਦੀਆਂ ਆਮੋ ਸਾਹਮਣੇ ਦੀਆਂ ਭੁਜਾਵਾਂ ਬਰਾਬਰ ਹੁੰਦੀਆਂ। ਤੁਹਾਨੂੰ ਬੇਟਾ ਇਹ ਪਛਾਣ ਹੋਣੀ ਬਹੁਤ ਜ਼ਰੂਰੀ ਹੈ। ਜਦੋਂ ਆਕ੍ਰਿਤੀ ਨੂੰ ਪਛਾਣਗੇ ਤੁਸੀਂ ਤਾਂ ਫੇਰ ਸਮਝੋ ਕੰਮ ਲੈ ਲਿਆ। ਇਹ ਆਇਤ ਆ ਬੇਟਾ, ਤਾਂ ਆਇਤ ਦੇ ਘੇਰੇ ਦਾ ਸੂਤਰ ਕੀ ਸੀ? ਆਪਾਂ ਉਦੋਂ ਕੀਤਾ ਸੀ ਵੀ ਚਾਰ ਦੀਵਾਰੀ ਦਾ ਜੋੜ ਜਿਹੜਾ ਇਹਦਾ ਘੇਰਾ ਹੁੰਦਾ ਹੈ, ਤੇ ਆਪਾਂ ਘੇਰੇ ਦਾ ਸੂਤਰ ਕੀਤਾ ਸੀ ਬੇਟਾ, ਤੁਸੀਂ ਜਾਂ ਤਾਂ ਚਾਰਾਂ ਨੂੰ ਜੋੜ ਦਿਓ ਜਾਂ ਘੇਰਾ ਕੀ, ਘੇਰੇ ਦਾ ਸੂਤਰ ਕੀ ਸੀ? ਬਰਾਬਰੇ ਦੋ ਬਰੈਕਟ ਸ਼ੁਰੂ ਲੰਬਾਈ ਜਮਾ ਚੌੜਾਈ, ਠੀਕ ਹੈ, ਕਿਉਂਕਿ ਦੋ ਲੰਬਾਈਆਂ ਆ ਤੇ ਦੋ ਚੌੜਾਈਆਂ ਆਪਾਂ ਸੂਤਰ ਬਣਾਇਆ ਸੀ ਇਹਦਾ, ਤਾਂ ਬਰਾਬਰੇ ਦੋ ਬਰੈਕਟ ਸ਼ੁਰੂ ਲੰਬਾਈ ਜਮਾ ਚੌੜਾਈ। ਤਾਂ ਲੰਬਾਈ ਕਿੰਨੀ ਆ? ਅੱਠ ਮੀਟਰ, ਚੌੜਾਈ ਕਿੰਨੀ ਆ? ਤਿੰਨ ਮੀਟਰ। ਤਾਂ ਬੇਟਾ ਪਹਿਲਾਂ ਅਸੀਂ ਬਰੈਕਟ ਹੱਲ ਕਰਦੇ ਹਾਂ, ਠੀਕ ਹੈ, ਉਹਦੇ ਵਿੱਚ ਬੋਡਮਾਸ ਰੂਲ 'ਚ ਕੀਤਾ ਸੀ ਨਾ ਸਰਲ ਕਰੋ ਦੇ ਵਿੱਚ, ਜੇ ਬਰੈਕਟ ਆ ਜੇ ਬਰੈਕਟ ਵਾਲੀ ਰਕਮ ਪਹਿਲਾਂ ਹੱਲ ਕਰਾਂਗੇ ਤਾਂ ਵਿਚਾਲੇ ਕੋਈ ਨਿਸ਼ਾਨੀ ਨਾ ਹੋਵੇ, ਅਸੀਂ ਗੁਣਾ ਮੰਨਦੇ ਹਾਂ। ਦੋ ਗੁਣਾ ਅੱਠ ਤੇ ਤਿੰਨ ਗਿਆਰਾਂ, ਤਾਂ ਇਹ ਘੇਰਾ ਕਿੰਨਾ ਆ ਗਿਆ? ਬਾਈ ਮੀਟਰ, ਠੀਕ ਹੈ। ਇਹ ਘੇਰੇ ਦਾ ਯੂਨਿਟ ਜਿਹੜਾ ਹੈਗਾ ਉਹ ਸੇਮ ਹੀ ਰਹਿ ਜਾਣਾ, ਜੇ ਆਹ ਮੀਟਰਾਂ ਦੇ ਵਿੱਚ ਹੈ ਤੇ ਘੇਰਾ ਬਾਈ ਮੀਟਰ। ਜੇ ਤੁਸੀਂ ਬੇਟਾ ਚਾਰੇ ਭੁਜਾਵਾਂ ਨੂੰ ਜੋੜੋਗੇ, ਅੱਠ ਜਮਾ ਤਿੰਨ ਜਮਾ ਅੱਠ, ਅੱਠ ਤੇ ਤਿੰਨ ਗਿਆਰਾਂ ਤੇ ਅੱਠ ਉੱਨੀ ਤੇ ਤਿੰਨ ਬਾਈ, ਫਿਰ ਵੀ ਬਾਈ ਮੀਟਰ ਹੀ ਬਣਦਾ, ਫਾਰਮੂਲੇ ਨਾਲ ਵੀ ਬਾਈ ਮੀਟਰ ਬਣਿਆ, ਠੀਕ ਹੈ ਬੇਟਾ। ਨੈਕਸਟ ਬੇਟਾ ਆਹ ਆਕ੍ਰਿਤੀ ਧਿਆਨ ਨਾਲ ਦੇਖੋ ਬੇਟਾ, ਇਹਦੇ ਵਿੱਚ ਕੀ ਪਰਿਮਾਪ ਹੀ ਪਤਾ ਕਰਨਾ। ਤਾਂ ਬੇਟਾ ਆਹ ਭੁਜਾ ਲੰਬ ਰੂਪ ਵਿੱਚ ਡਿੱਗਦੀ ਪਈ ਹੈ ਨਾ, ਨੱਬੇ ਡਿਗਰੀ ਤੇ ਬਿਲਕੁਲ ਸਿੱਧੀ ਆ, ਆ ਵੀ ਨੱਬੇ ਤੇ ਆ, ਆ ਵੀ ਨੱਬੇ ਤੇ ਆ, ਤੇ ਇਹਦੀਆਂ ਭੁਜਾਵਾਂ ਬਰਾਬਰ ਆ। ਜੇ ਆਹ ਭੁਜਾ ਪੰਜ ਸੈਂਟੀਮੀਟਰ ਆ, ਇਹਦੇ ਸਾਹਮਣੇ ਆ ਵੀ ਪੰਜ ਸੈਂਟੀਮੀਟਰ ਹੋਊਗੀ, ਠੀਕ ਹੈ। ਜੇ ਆਹ ਪੰਜ ਆ ਤਾਂ ਆਹ ਵੀ ਪੰਜ ਹੋਊਗੀ, ਕਿਉਂਕਿ ਇਹ ਨੱਬੇ ਨੱਬੇ ਡਿਗਰੀ ਦੇ ਕੋਣ ਆ। ਤਾਂ ਇਹ ਆਕ੍ਰਿਤੀ ਦਾ ਕੀ ਨਾਂ ਹੋ ਗਿਆ? ਵਰਗ। ਕੀ ਕਹਿੰਦੇ ਇਹਨੂੰ? ਇੱਕੋ ਜਿਹੀਆਂ ਭੁਜਾਵਾਂ ਵਾਲੀ ਆਕ੍ਰਿਤੀ ਨੂੰ ਵਰਗ, ਠੀਕ ਹੈ। ਤਾਂ ਵਰਗ ਦੇ ਘੇਰੇ ਦਾ ਸੂਤਰ ਆਪਾਂ ਬੇਟਾ ਕੀਤਾ ਸੀ, ਵਰਗ ਦਾ ਘੇਰਾ ਬਰਾਬਰ ਏ ਚਾਰ ਗੁਣਾ ਭੁਜਾ। ਵਰਗ ਦਾ ਘੇਰਾ, ਕਿਉਂਕਿ ਚਾਰੇ ਭੁਜਾਵਾਂ ਇੱਕੋ ਜਿਹੀਆਂ ਨਾ, ਤਾਂ ਇਹ ਘੇਰਾ ਕੀ ਆ ਜਾਊਗਾ? ਬਰਾਬਰ ਏ ਚਾਰ ਗੁਣਾ ਭੁਜਾ। ਭੁਜਾ ਨੂੰ ਚਾਰ ਨਾਲ ਗੁਣਾ ਕਰ ਦਾਂਗੇ, ਜਾਂ ਚਾਰ ਵਾਰੀ ਭੁਜਾ ਨੂੰ ਜੋੜ ਲਓ ਜਾਂ ਗੁਣਾ ਕਰ ਦਿਓ। ਪੰਜ ਜਮਾ ਪੰਜ ਦਸ, ਪੰਜ ਪੰਦਰਾਂ ਤੇ ਪੰਜ ਵੀਹ, ਜਾਂ ਚਾਰ ਗੁਣਾ ਭੁਜਾ, ਚਾਰ ਗੁਣਾ ਪੰਜ ਬਰਾਬਰ ਏ ਵੀਹ ਸੈਂਟੀਮੀਟਰ ਆ, ਤਾਂ ਸੈਂਟੀਮੀਟਰਾਂ ਦੇ ਵਿੱਚ ਹੀ ਉੱਤਰ ਆ ਜਾਣਾ, ਠੀਕ ਹੈ ਬੇਟਾ, ਸੈਂਟੀਮੀਟਰ। ਗੱਲ ਸਮਝ ਲੱਗ ਗਈ ਬੇਟਾ? ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ ਇੱਕ। ਮੇਰਾ ਖਿਆਲ ਆ ਬੇਟਾ ਗੱਲ ਕਲੀਅਰ ਹੋ ਗਈ ਤੁਹਾਨੂੰ। ਤਾਂ ਅਗਲੇ ਸਵਾਲ ਆ ਬੇਟਾ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।